ਸਤਲੁਜ ਦਰਿਆ ਦਾ ਪੱਧਰ ਜਿਹੜਾ ਉਹ ਵੱਧਦਾ ਜਾ ਰਿਹਾ, ਪਿੰਡਾਂ ਵਿੱਚ ਪਾਣੀ ਜਿਹੜਾ ਉਹ ਦਾਖਲ ਹੋ ਰਿਹਾ।
ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਤੀਹ ਕਰਮਾਂ ਤੁਹਾਡੇ ਦਾ ਮੱਥਾ ਲੈ ਗਿਆ ਰੋੜ ਕੇ, ਇੱਥੋਂ ਖਾਰ ਪਈ ਜਾਂਦੀ ਤੇ ਦਸ ਕਰਮਾ ਰਹਿ ਗਿਆ ਬੰਨ ਤੋਂ ਦੂਰ। ਇੱਥੋਂ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਚਾਲੀ ਫੁੱਟ ਪਾਣੀ ਉੱਚਾ ਖੜਾ ਸ਼ਹਿਰ ਨਾਲੋਂ। ਸ਼ਹਿਰ ਨੂੰ ਬਹੁਤ ਜ਼ਿਆਦਾ ਖਤਰਾ। ਇੱਥੇ ਵੀਰ ਜੀ ਕੱਲ ਦੇ ਗੱਟੇ ਆਏ ਨੇ ਟਰਾਲੀ ਤੇ, ਮੈਨੂੰ ਲੱਗਦਾ ਇੱਥੇ ਜਈ ਵੀ ਫਿਰਦਾ ਰਿਹਾ ਸਵੇਰ ਦੇ, ਪਿੰਡ ਵਾਲੇ ਵੀ ਸਾਰੇ ਇੱਥੇ ਹੀ ਨੇ। ਇੱਥੇ ਗੱਟਿਆਂ ਵਾਲਾ ਕੋਈ ਲੇਬਰ ਨਹੀਂ ਆਈ, ਕੋਈ ਬੰਦਾ ਨਹੀਂ, ਕੋਈ ਨਹੀਂ ਲੈਣਾ ਨਹੀਂ ਦੇਣਾ ਨਹੀਂ, ਕੋਈ ਗੱਟੇ ਟਰਾਲੀ 'ਚ ਪਏ ਹੋਏ।
ਕੀ ਪ੍ਰਸ਼ਾਸਨ ਉਡੀਕ ਕਰ ਰਿਹਾ ਕਿ ਇਹ ਜਿਹੜਾ ਪਾਣੀ ਆ ਉਹ ਬੰਨ ਨਾ ਲੱਗੇ ਤੇ ਬੰਨ ਨੂੰ ਢਾਹ ਲਾਵੇ ਤੇ ਬੰਨ ਟੁੱਟੇ ਤੇ ਪਾਣੀ ਜਿਹੜਾ ਸ਼ਹਿਰ 'ਚ ਪਹੁੰਚੇ?
ਹਾਂ, ਫਿਰ ਤਾਂ ਇਹੋ ਕਹਾਣੀ ਹੈ, ਬਿਲਕੁਲ ਸਹੀ ਜੀ। ਜਾਂ ਹੋ ਸਕਦਾ ਇਹ ਜਾਣ ਕੇ ਡੋਬੂ ਹੋਣਾ ਲੋਕਾਂ ਨੂੰ। ਉਸ ਤੋਂ ਬਾਅਦ ਪਰਲਾ ਬੰਨ ਤੇ ਜਿਹੜਾ ਉਹਦਾ ਬਿਲਕੁਲ ਖਤਮ ਹੀ ਹੈ ਜੀ, ਉਹ ਤਾਂ ਐਵੇਂ ਨਾਂ ਦਾ ਹੀ ਬੰਨ ਹੈ, ਉਹਦਾ ਜਾਣਾ ਉੱਡਦਾ।
ਕੋਈ ਵੀ ਨਹੀਂ ਇੱਥੇ ਆਇਆ, ਸਵੇਰ ਦੇ ਅਸੀਂ ਇੱਥੇ ਗਏ ਆ, ਐਵੇਂ ਫੋਨਾਂ ਤੇ ਝੂਠ ਹੀ ਮਾਰੇ ਜਾਂਦੇ ਨੇ। ਲੱਖ ਲੱਖ ਤਨਖਾਹ ਲੈਣ ਵਾਲੇ ਨਾ, ਉਹਨਾਂ ਨੂੰ ਜ਼ੀਰੋ ਕਰਨਾ ਚਾਹੀਦਾ। ਲੇਬਰ ਇੱਥੇ ਲਾਈ ਹੋਵੇ ਨਾ, ਉਹ ਦੁੱਗਣਾ ਕੰਮ ਉਹ ਕਰ ਲਏਗੀ।
ਡੀਸੀ ਸਾਹਿਬ ਆਏ ਸੀ, ਉਹ ਕਹਿੰਦੇ ਹਮਾਰਾ ਕੈਮਰਾ ਇੱਧਰ ਕੋ, ਕਹਿੰਦੇ ਵਾਇਆ ਹਜੇ ਬੜਾ ਪਿਆ ਹੋਇਆ ਹੈ, ਬਹੁਤ ਵਾਇਆ ਪਿਆ ਹਜੇ, ਕੋਈ ਚੱਕਰ ਕੋਈ ਖਤਰਾ ਨਹੀਂ ਹੈਗਾ।
ਪਿਛਲੇ ਸਾਲ ਵੀ ਰੌਲਾ ਪਿਆ ਸੀ ਵੀ ਇੱਥੇ ਨੋਚਾਂ ਜਿਹੜੀਆਂ ਇਹ ਸ਼ਹਿਰ ਦੀ ਹਿਫਾਜ਼ਤ ਕਰਕੇ ਨੇ ਇੱਥੇ ਨੋਚਾਂ ਜਿਹੜੀਆਂ ਇੱਥੇ ਬੰਨੀਆਂ ਜਾਣ। ਕਿ ਹੁਣ ਸਾਲ ਬਾਅਦ ਜਦੋਂ ਆ ਹੁਣ ਉਹਨੇ ਆ ਵਿਹੜੇ ਬੈਠੀ ਜੰਜ ਤੇ ਵਿੰਨੋ ਕੁੜੀ ਦੇ ਕੰਨ, ਉਹ ਗੱਲ ਬਣੀ ਪਈ।
ਉਹਨਾਂ ਦੇ ਪਿੰਡ ਦਸ ਹਜ਼ਾਰ ਗੱਟਾ ਆਇਆ ਹੈ ਤੇ ਉਹ ਪਟਵਾਰੀ ਸਾਹਿਬ ਕਹਿੰਦੇ ਲੇਬਰ ਨਹੀਂ ਮਿਲ ਰਹੀ। ਹਾਂ, ਲੇਬਰ ਨਹੀਂ, ਕਹਿੰਦੇ ਨਰੇਗਾ ਵਾਲੀ ਲੇਬਰ ਨਹੀਂ ਮਿਲਦੀ। ਹੁਣ ਕਾਗਜ਼ਾਂ 'ਚ ਕੰਮ ਹੁੰਦਾ ਪਿਆ ਹੈ, ਪੈਸਾ ਆਇਆ ਹੈ, ਕਾਗਜ਼ਾਂ 'ਚ ਕੰਮ ਹੋਈ ਜਾਂਦਾ ਹੈ, ਬੜਾ ਹੁੰਦਾ ਕੰਮ ਇਸ ਟਾਈਮ, ਤਾਂ ਇੱਥੇ ਨਹੀਂ ਹੋ ਰਿਹਾ।
ਫਿਰੋਜ਼ਪੁਰ ਅੰਦਰ ਲਗਾਤਾਰ ਸਤਲੁਜ ਦਰਿਆ ਦਾ ਪੱਧਰ ਜਿਹੜਾ ਉਹ ਵੱਧਦਾ ਜਾ ਰਿਹਾ, ਪਿੰਡਾਂ ਵਿੱਚ ਪਾਣੀ ਜਿਹੜਾ ਉਹ ਦਾਖਲ ਹੋ ਰਿਹਾ, ਲੋਕ ਘਰੋਂ ਬੇਘਰ ਹੋ ਚੁੱਕੇ ਆ। ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਪਿੰਡ ਹਬੀਬਕੇ ਵਿਖੇ ਮੌਜੂਦ ਆ, ਜਿੱਥੇ ਸਤਲੁਜ ਦਾ ਪੱਧਰ ਲਗਾਤਾਰ ਵੱਧ ਰਿਹਾ ਤੇ ਨੋਚਾਂ ਜਿਹੜੀਆਂ ਉਹ ਡਿੱਗਦੀਆਂ ਨਜ਼ਰ ਆ ਰਹੀਆਂ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਫਿਰੋਜ਼ਪੁਰ ਦੇ ਪਿੰਡ ਹਬੀਬਕੇ ਦੀਆਂ ਤਸਵੀਰਾਂ। ਪਾਣੀ ਦਾ ਤੁਸੀਂ ਲੈਵਲ ਦੇਖ ਸਕਦੇ ਹੋ, ਕਿੰਨੀ ਸਪੀਡ ਨਾਲ ਪਾਣੀ ਜਿਹੜਾ ਉਹ ਜਾ ਰਿਹਾ। ਤਾਂ ਸਪੀਡ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਪਾਣੀ ਕਿੰਨੀ ਮਾਰ ਜਿਹੜੀ ਆ ਉਹ ਕਰਦਾ ਹੋਵੇਗਾ। ਇਧਰ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੱਲ ਕਿੰਨਾ ਝੋਨਾ ਖੜਾ ਸੀਗਾ ਤਾਂ ਕਿੰਨਾ ਝੋਨਾ ਜਿਹੜਾ ਉਹ ਸਤਲੁਜ ਵਹਾ ਕੇ ਨਾਲ ਲੈ ਗਿਆ। ਬਿਲਕੁਲ ਸਾਹਮਣੇ ਤਸਵੀਰ ਦੇਖੋਗੇ, ਇਹ ਜ਼ਮੀਨ ਆ ਜਿਸ ਵਿੱਚ ਝੋਨਾ ਜਿਹੜਾ ਉਹ ਬੀਜਿਆ ਹੋਇਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰ ਦਿਖਾ ਦੇਣਾ। ਬਿਲਕੁਲ ਸਾਹਮਣੇ ਦੇਖੋਗੇ ਇਹ ਝੋਨਾ ਬੀਜਿਆ ਹੋਇਆ, ਤਾਂ ਬਿਲਕੁਲ ਜਿੱਥੇ ਅਸੀਂ ਖੜੇ ਹੋਏ ਆ ਇਸ ਲੈਵਲ ਤੇ ਬਿਲਕੁਲ ਸਾਹਮਣੇ ਸਾਹਮਣੇ ਤੱਕ ਇਸ ਦਾ ਲੈਵਲ ਸੀਗਾ ਜ਼ਮੀਨ ਦਾ, ਤਾਂ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਆ ਸਤਲੁਜ ਦਰਿਆ ਉਹ ਰੋੜ ਕੇ ਨਾਲ ਲੈ ਗਿਆ। ਤਾਂ ਇੱਥੇ ਲੋਕ ਜਿਹੜੇ ਇਕੱਠੇ ਹੋਏ ਆ, ਲਗਾਤਾਰ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਜਾ ਰਹੀ ਆ ਕਿ ਇਸ ਵੱਲ ਧਿਆਨ ਜਿਹੜਾ ਉਹ ਦਿੱਤਾ ਜਾਵੇ। ਦੱਸ ਦਈਏ ਕਿ ਅਗਰ ਸਤਲੁਜ ਦੇ ਇਸ ਪਾਣੀ ਦੀ ਢਾਹ ਉਸ ਬੰਨ੍ਹ ਨੂੰ ਲੱਗਦੀ ਆ, ਸਾਹਮਣੇ ਮੈਂ ਬੰਨ੍ਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ, ਬਿਲਕੁਲ ਸਾਹਮਣੇ ਬੰਨ੍ਹ ਆ ਤੇ ਇੱਥੋਂ ਥੋੜੀ ਦੂਰੀ ਜਿਹੜਾ ਸ਼ਹਿਰ ਆ ਫਿਰੋਜ਼ਪੁਰ ਸ਼ਹਿਰ ਉਹ ਵਸਿਆ ਹੋਇਆ, ਤਾਂ ਵੱਡਾ ਨੁਕਸਾਨ ਜਿਹੜਾ ਉਹ ਫਿਰੋਜ਼ਪੁਰ ਨੂੰ ਹੋਵੇਗਾ। ਤਾਂ ਕੱਲ੍ਹ ਦੇ ਲੋਕ ਜਿਹੜੇ ਆ ਉਹ ਇਕੱਠੇ ਹੋਏ ਆ, ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਹੇ ਆ ਕਿ ਉਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ। ਤਾਂ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ।
ਬਲਵੀਰ ਸਿੰਘ ਜੀ, ਸਤਲੁਜ ਦੀ ਗੱਲ ਕਰੀਏ, ਪਾਣੀ ਦੀ ਗੱਲ ਕਰੀਏ ਤਾਂ ਕੀ ਹਾਲਾਤ ਕੀ ਆ ਮੌਕੇ ਦੇ?
ਹਾਲਾਤ ਸਾਹਿਬ ਜੀ, ਪਿਛਲੀ ਵਾਰ ਵੀ ਇੱਥੋਂ ਨਾ ਬੰਨ ਦੇ ਥੱਲੇ ਖੁੱਡ ਪਈ ਸੀ, ਸਾਰੀ ਜਨਤਾ ਨੇ ਸ਼ਹਿਰ ਨੇ ਰੌਲਾ ਪਾਇਆ, ਉਦੋਂ ਦਵਾ ਦਵਾ ਇਹਨਾਂ ਤੋੜੇ ਲਾਉਣੇ ਸ਼ੁਰੂ ਕਰਤੇ। ਉਸ ਤੋਂ ਬਾਅਦ ਕੋਈ ਨਹੀਂ ਹੋਣਾ। ਕੱਲ ਦਾ ਪਰਸੋਂ ਦਾ ਰੌਲਾ ਪਾਉਣ ਡਏ ਲੋਕ। ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਤੀਹ ਕਰਮਾਂ ਦੁਆੜੇ ਦਾ ਮੱਥਾ ਲੈ ਗਿਆ ਰੋੜ ਕੇ, ਇੱਥੋਂ ਖਾਰ ਪਈ ਜਾਂਦੀ ਤੇ ਦਸ ਕਰਮਾਂ ਰਹਿ ਗਿਆ ਬੰਨ ਤੋਂ ਦੂਰ। ਜਦੋਂ ਇਹ ਥੱਲੇ ਮੇਰੇ ਹਿਸਾਬ ਨਾਲ ਸੱਠ ਸੱਠ ਫੁੱਟ ਡੂੰਘਾ ਚਲੇ ਗਿਆ, ਮਾੜੀ ਜੀ ਖੁੱਡ ਪੈ ਗਈ ਤੇ ਸ਼ਹਿਰ 'ਚ ਪਾਣੀ ਮਿੰਟੋ ਮਿੰਟ ਹੀ ਜਾਣਾ। ਇੱਥੋਂ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਚਾਲੀ ਫੁੱਟ ਪਾਣੀ ਉੱਚਾ ਖੜਾ ਸ਼ਹਿਰ ਨਾਲੋਂ। ਸ਼ਹਿਰ ਨੂੰ ਬਹੁਤ ਜ਼ਿਆਦਾ ਖਤਰਾ, ਬਾਕੀ ਪਿੰਡਾਂ ਨੂੰ ਵੀ ਖਤਰਾ, ਨਾਲ ਦੇ ਪਿੰਡਾਂ ਨੂੰ ਵੀ ਜਿੰਨੀ ਖਾਰ ਪਾਈ ਜਾਂਦਾ। ਕੱਲ ਕੱਲ ਦੇ ਵਿੱਚ ਅੱਜ ਦੇ ਵਿੱਚ ਮੇਰੇ ਹਿਸਾਬ ਨਾਲ ਤੁਹਾਡਾ ਥਾਂ ਲੈ ਗਿਆ ਰੋਡ ਕੇ ਨਾਲ, ਜਿੰਨੀ ਢਾਹ ਲੱਗੀ। ਇੱਥੇ ਚਾਹੀਦਾ ਵੀ ਤੋੜੇ ਤਾੜੇ ਲਾਉਣ, ਜਾਲ ਸੁੱਟਣ, ਕੋਈ ਪੱਥਰ ਪਾਵੇ।
ਪਿੰਡ ਵਾਸੀਆਂ ਨੇ ਕੋਈ ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਕੀਤੀ ਕਿ ਇੱਥੇ ਭਾਈ ਆ ਕੇ ਮੌਕੇ ਦਾ ਜਿਹੜਾ ਜਾਇਜ਼ਾ ਲਓ, ਜੇ ਇੱਥੇ ਕਿਸੇ ਚੀਜ਼ ਦੀ ਲੋੜ ਆ, ਜੇ ਗੱਟਿਆਂ ਦੀ ਲੋੜ ਆ ਤਾਂ ਗੱਟੇ ਦਿਓ, ਜੇ ਮਿੱਟੀ ਦੀ ਲੋੜ ਆ ਤਾਂ ਮਿੱਟੀ ਲਾਓ, ਤਾਂ ਤਾਂ ਜੇ ਉਹ ਇਸ ਬੰਨ੍ਹ ਨੂੰ ਬਚਾਇਆ ਜਾ ਸਕੇ।
ਇੱਥੇ ਵੀਰ ਜੀ ਕੱਲ ਦੇ ਗੱਟੇ ਆਏ ਨੇ ਟਰਾਲੀ ਤੇ, ਮੈਨੂੰ ਲੱਗਦਾ ਇੱਥੇ ਜਈ ਵੀ ਫਿਰਦਾ ਰਿਹਾ ਸਵੇਰ ਦੇ, ਪਿੰਡ ਵਾਲੇ ਵੀ ਸਾਰੇ ਇੱਥੇ ਹੀ ਨੇ। ਇੱਥੇ ਗੱਟਿਆਂ ਵਾਲਾ ਕੋਈ ਲੇਬਰ ਨਹੀਂ ਆਈ, ਕੋਈ ਬੰਦਾ ਨਹੀਂ, ਕੋਈ ਨਹੀਂ ਲੈਣਾ ਨਹੀਂ ਦੇਣਾ ਨਹੀਂ, ਕੋਈ ਗੱਟੇ ਟਰਾਲੀ 'ਚ ਪਏ ਹੋਏ।
ਕੀ ਲੱਗਦਾ ਕਿ ਪ੍ਰਸ਼ਾਸਨ ਉਡੀਕ ਕਰ ਰਿਹਾ ਕਿ ਇਹ ਜਿਹੜਾ ਪਾਣੀ ਆ ਉਹ ਬੰਨ ਨਾ ਲੱਗੇ ਤੇ ਬੰਨ ਨੂੰ ਢਾਹ ਲਾਵੇ ਤੇ ਬੰਨ ਟੁੱਟੇ ਤੇ ਪਾਣੀ ਜਿਹੜਾ ਸ਼ਹਿਰ 'ਚ ਪਹੁੰਚੇ?
ਹਾਂ, ਫਿਰ ਤਾਂ ਇਹੋ ਕਹਾਣੀ ਹੈ, ਬਿਲਕੁਲ ਸਹੀ ਜੀ। ਜਾਂ ਹੋ ਸਕਦਾ ਇਹ ਜਾਣ ਕੇ ਡੋਬੂ ਹੋਣਾ ਲੋਕਾਂ ਨੂੰ। ਅਜੇ ਤਾਂ ਮੌਕਾ ਹੁਣ ਜਿਵੇਂ ਧੁੱਪ ਲੱਗ ਗਈ, ਪਹਿਲਾਂ ਤਾਂ ਚੱਲ ਬਾਰਿਸ਼ ਹੋਈ ਜਾਂਦੀ, ਤੇ ਹੁਣ ਕਿੱਥੇ ਸੁੱਤੇ ਹੋਣ ਲੱਗਣ ਆਣ ਕੇ ਆ ਸੁੱਟਣ ਤੋੜੇ ਤਾੜੇ ਭਰ ਕੇ ਮਿੱਟੀ ਦਾ ਕਰਨ ਪ੍ਰਬੰਧ। ਇਹਦਾ ਪ੍ਰਸ਼ਾਸਨ ਦਾ ਕਰੇ ਨਾ ਪ੍ਰਬੰਧ, ਲੋਕਾਂ ਨੇ ਥੋੜਾ ਕਰਨਾ, ਜਨਤਾ ਤਾਂ ਜਿੰਨੀ ਹੋ ਸਕਦੀ। ਕੱਲ ਕਹਿ ਗਏ ਨਹੀਂ ਤੇ ਦਰਖਤ ਵੱਢ ਕੇ ਸੁੱਟੋ, ਸੁੱਟੇ ਨੇ, ਉਹ ਲੱਭੇ ਹੀ ਨਹੀਂ ਕਿੱਧਰ ਗਏ, ਉਹ ਪਤਾ ਹੀ ਨਹੀਂ ਕਹਿਣ ਲੱਗਾ ਵੀ ਕਿੱਧਰ ਗਏ ਕਿੱਧਰ ਨਹੀਂ, ਉਹ ਨਾਲ ਦੀ ਨਾਲ ਹੀ ਲੈ ਗਏ। ਜਿੰਨਾ ਇੱਥੇ ਪਾਣੀ ਦਾ ਵਹਾਅ ਇਹ ਤਾਂ ਇੱਥੇ ਬਹੁਤ ਪੱਥਰ ਪੁੱਥਰ ਪਏ ਤੇ ਖਲੋਣਾ, ਬੜੇ ਤੋੜੇ ਜਾਲ ਬੰਨ ਬੰਨ ਕੇ ਸੁੱਟਣ ਫੇਰ ਖਲੋਣਾ, ਨਹੀਂ ਤੇ ਸ਼ਹਿਰ ਨੂੰ ਤਾਂ ਖਤਰਾ ਹੀ ਖਤਰਾ, ਪਿੰਡਾਂ ਨੂੰ ਵੀ ਖਤਰਾ ਨਾਲ। ਚਲੋ ਆ ਬੰਨ।
ਪਿੰਡਾਂ ਦੀ ਗੱਲ ਕਰ ਲਈਏ ਤਾਂ ਆਸ-ਪਾਸ ਕਿੰਨੇ ਕੁ ਪਿੰਡ ਆ ਜਿਨ੍ਹਾਂ ਨੂੰ ਵੱਡਾ ਨੁਕਸਾਨ ਜਿਹੜਾ ਉਹ ਹੋਵੇਗਾ?
ਪਿੰਡ ਸਭ ਤੋਂ ਪਹਿਲਾਂ ਤਾਂ ਆਉਣਾ ਜੀ ਬੀਵਕੀ ਹੈ ਜਿਹੜਾ ਮੂੰਹ ਦੇ ਅੱਗੇ ਆ, ਫੇਰ ਬਸਤੀ ਬੀਵ ਕੇ ਆ ਗਿਆ, ਕੁੰਡੇ ਆ ਗਏ, ਅਲੀ ਕੀ ਆ ਗਏ, ਕੇਸਰ ਵਾਲੇ ਝੁੱਗੇ ਆ ਗਏ, ਇੱਥੇ ਤਾਂ ਮੇਰੇ ਹਿਸਾਬ ਨਾਲ ਅੱਠ ਦਸ ਪਿੰਡ ਪੈ ਜਾਂਦੇ ਜੀ ਜਿਹੜੇ ਬਿਲਕੁਲ ਇਹਦੇ ਵਲਾਵਾਂ ਦੇ ਵਿੱਚ ਨੇ। ਉਸ ਤੋਂ ਬਾਅਦ ਪਰਲਾ ਬੰਨ ਤੇ ਜਿਹੜਾ ਉਹਦਾ ਬਿਲਕੁਲ ਖਤਮ ਹੀ ਹੈ ਜੀ, ਉਹਦਾ ਐਵੇਂ ਨਾਂ ਦਾ ਹੀ ਬੰਨ ਹੈ, ਉਹਦਾ ਜਾਣਾ ਉੱਡਦਾ, ਉਹਦਾ ਕਿਤੇ ਉਹ ਪ- ਅਹ ਕੁੰਡਿਆਂ ਦੇ ਕੋਲੋਂ ਜਾ ਕੇ ਵੇਖੋ, ਬਿਲਕੁਲ ਹੀ ਖਤਮ ਹੈ, ਖਿੱਚ ਖਿੱਚ ਕੇ ਐਂ ਖਤਮ ਹੀ ਹੋਇਆ ਪਿਆ। ਹਾਂ।
ਤੇ ਜੇ ਇਸ ਬੰਨ ਵੱਲ ਵੀ ਕੋਈ ਧਿਆਨ ਨਾ ਦਿੱਤਾ ਤੇ ਕੀ ਲੱਗਦਾ ਸ਼ਹਿਰ ਬਾਜੂਗਾ?
ਨਾ ਜੀ ਨਾ, ਬਿਲਕੁਲ ਨਹੀਂ। ਸ਼ਹਿਰ ਨਹੀਂ, ਹਜ਼ਾਰਾਂ ਏਕੜ ਫਸਲ ਜਿਹੜੀ ਆ ਤਬਾਹ ਹੋਣੀ ਤੇ ਸ਼ਹਿਰ ਸ਼ਹਿਰ ਦਾ ਪਾਣੀ ਜਾਣਾ ਮਿੰਟੋ ਮਿੰਟੀ, ਤੇ ਕੋਈ ਰੋਕ ਨਹੀਂ, ਸ਼ਹਿਰ 'ਚ ਪਹਿਲਾਂ ਜਾਣਾ।
ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਅ, ਪ- ਅ, ਮੁਲਾਜ਼ਮਾਂ ਦੀਆਂ ਜਿਹੜੀਆਂ ਡਿਊਟੀਆਂ ਲਗਾਈਆਂ ਹੋਈਆਂ, ਜਿੱਥੇ ਵੀ ਲੋੜ ਆ, ਚਾਹੇ ਮਿੱਟੀ ਦੀ ਲੋੜ ਆ, ਚਾਹੇ ਗੱਟਿਆਂ ਦੀ ਲੋੜ ਆ, ਅ, ਪ੍ਰਸ਼ਾਸਨ ਜਿਹੜਾ ਉਹ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹ ਖੜਾ ਹੋਇਆ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ।
ਆ ਸਾਰੇ ਪਿੰਡਾਂ ਵਾਲੇ ਜੀ ਇੱਥੇ ਆ ਸਾਰੇ ਪੁੱਛ ਲਓ।
ਕੋਈ ਵੀ- ਕੋਈ ਵੀ ਨਹੀਂ ਉਹ ਇੱਥੇ ਆਇਆ, ਸਵੇਰ ਦੇ ਅਸੀਂ ਇੱਥੇ ਗਏ ਆ। ਐਵੇਂ ਫੋਨਾਂ ਤੇ ਝੂਠ ਹੀ ਮਾਰੇ ਜਾਂਦੇ ਨੇ। ਉਹ ਆਪ ਕੋਈ ਚੰਡੀਗੜ੍ਹ ਬੈਠਾ, ਕੋਈ ਲੁਧਿਆਣੇ ਬੈਠਾ, ਕੋਈ ਬਠਿੰਡੇ ਬੈਠਾ, ਪਿੰਕੀ ਕੋਲ, ਇੱਥੇ ਝੂਠ ਹੀ ਮਾਰੀ ਜਾਂਦੇ ਨੇ। ਕੋਈ ਵੀ ਨਹੀਂ, ਕੋਈ ਵੀ ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆ,
ਲੱਖ ਲੱਖ ਤਨਖਾਹ ਲੈਣ ਵਾਲੇ ਨਾ, ਉਹਨਾਂ ਨੂੰ ਜ਼ੀਰੋ ਕਰਨਾ ਚਾਹੀਦਾ। ਲੇਬਰ ਇੱਥੇ ਲਾਈ ਹੋਵੇ ਨਾ, ਉਹ ਦੁੱਗਣਾ ਕੰਮ ਉਹ ਕਰ ਲਏਗੀ। ਜੇ ਮੰਨ ਲਓ ਲੱਖ ਰੁਪਏ ਲੈਂਦਾ ਨਾ, ਜੇ ਪੰ- ਬੰਦੇ ਨੂੰ ਵੀਹ ਹਜ਼ਾਰ ਰੁਪਏ ਤਨਖਾਹ ਦੇਵਣ ਨਾ, ਤੇ ਦਸ ਬੰਦੇ ਰੱਖੀਂਦੇ ਨੇ। ਫੋਨ ਲਾ ਕੇ ਆ ਗਏ ਜੀ, ਕੋਈ ਆਉਂਦੇ ਨਹੀਂ ਇੱਥੇ, ਕੋਈ ਕੁਛ ਨਹੀਂ ਆਇਆ, ਤੁਹਾਡੇ ਸਾਹਮਣੇ ਹੀ ਹੈ। ਇੱਥੇ ਸਵੇਰੇ ਦਸ ਵਜੇ ਕੁੜੀ ਤਿੰਨ ਚਾਰ ਦਰਖਤ ਲੋੜ ਕੇ ਲੈ ਗਿਆ ਹੈ। ਅਜੇ ਤੱਕ ਕੋਈ ਨਹੀਂ ਪਹੁੰਚਿਆ। ਜਈ ਕ- ਕਈ ਕਰੇਗਾ ਤੇ ਪਟਵਾਰੀ ਆਇਆ ਫਿਰ ਤਾਂ ਉਹ ਕੀ ਕਰੇਗਾ?
ਪਟਵਾਰੀ ਆਇਆ ਇੱਥੇ?
ਪਟਵਾਰੀ ਆਇਆ, ਉਹ ਸਵੇਰ ਦਾ ਇੱਥੇ ਫਿਰਦਾ ਸੀ।
ਪਟਵਾਰੀ ਨਾਲ ਹੋਈ ਗੱਲ ਤੇ ਕਹਿੰਦਾ ਡੀਸੀ ਸਾਹਿਬ ਆਏ ਸੀ, ਉਹ ਕਹਿੰਦੇ ਹਮਾਰਾ ਕੈਮਰਾ ਇੱਧਰ ਕੋਲ, ਕਹਿੰਦੇ ਵਾਇਆ ਹਜੇ ਬੜਾ ਪਿਆ ਹੋਇਆ ਹੈ, ਬਹੁਤ ਵਾਇਆ ਪਿਆ ਹਜੇ, ਕੋਈ ਚੱਕਰ ਕੋਈ ਖਤਰਾ ਨਹੀਂ ਹੈਗਾ। ਤੇ ਇਹ ਤਾਂ ਜਨਤਾ ਨੂੰ ਪਤਾ ਨਹੀਂ ਖਤਰਾ ਹੈਗਾ ਕਿ ਨਹੀਂ ਹੈਗਾ। ਕੋਈ ਪੱਥਰ ਨਹੀਂ ਹੈਗਾ, ਕੁਛ ਨਹੀਂ ਹੈਗਾ ਇੱਥੇ। ਹਾਂ, ਇੱਥੋਂ ਸਿੱਧਾ ਹੀ ਕਿੰਨਾ ਖੋਰ ਕੇ ਲੈ ਗਿਆ।
ਘੱਟ ਤੋਂ ਘੱਟ ਦੁਆੜੇ ਦਾ ਮੱਥਾ ਲੈ ਗਿਆ ਜੀ, ਦੁਆੜੇ ਦਾ ਮੱਥਾ ਚਲੇ ਗਿਆ। ਹਾਂਜੀ ਹਾਂ, ਇਹ ਜੇ ਹਿਸਾਬ ਨਾਲ ਪਾਣੀ ਚੱਲਣ ਡਿਆ, ਹੋ ਸਕਦਾ ਰਾਤੋਂ ਰਾਤ ਉਹ ਇਹ ਹੋ ਸਕਦਾ ਹੁਣੇ ਹੀ ਪੈ ਜੇ। ਆਹ ਜਿੰਨਾ ਥੱਲੇ ਉਹ ਡੰਗਾਈ ਜਿੰਨੀ ਆ ਕਾਰ ਜਿੰਨੇ ਵਲਾਵਾ ਪਾਣੀ ਪੈਣ ਡਿਆ। ਹਾਂਜੀ, ਹਾਂ,
ਇੱਥੋਂ ਤੀਹ ਚਾਲੀ ਫੁੱਟ ਡੂੰਘਾ ਹੋਏਗਾ ਇੱਥੋਂ। ਇੱਥੋਂ ਤੀਹ ਚਾਲੀ ਫੁੱਟ ਹੈ। ਹਾਂ, ਜ਼ਿਆਦਾ
ਤੀਹ ਫੁੱਟ ਦਾ ਵਾਂਸ ਅਸੀਂ ਲਾਉਂਦੇ ਰਹੇ, ਲੱਗਾ ਨਹੀਂ।
ਬੰਨ ਵੇਖੋ, ਦਰਖਤ ਹੀ ਨੇ ਬੰਨ ਤਾਂ ਬਿਲਕੁਲ ਨਹੀਂ ਚਾਰ ਪੰਜ ਫੁੱਟ ਬੰਨ ਹੈ।
ਤੀਹ ਫੁੱਟ ਦਾ ਵਾਂਸ ਥੱਲੇ ਨਹੀਂ ਲੱਗਾ ਜਿੰਨੀ ਡੂੰਘਾਈ।
ਤੇ ਕੋਈ ਪਤਾ ਨਹੀਂ ਕਦੋਂ ਇਹ ਪਾਣੀ ਵੱਧਦਾ ਜਾਂਦਾ, ਵੇਂਦੇ ਵੇਂਦੇ ਵੱਧ ਗਿਆ ਘੰਟਾ ਹੋ ਗਿਆ।
ਲੱਗਦਾ ਨਹੀਂ ਕਿ ਪ੍ਰਸ਼ਾਸਨ ਹੁਣ ਜੀ ਕਹਿ ਰਿਹਾ ਕਿ ਗੱਟੇ ਦਿੱਤੇ ਜਾਣਗੇ ਜਿੱਥੇ ਲੋੜ ਹੋਊਗੀ, ਜਿੱਥੇ ਮਿੱਟੀ ਦੀ ਲੋੜ ਹੋਊਗੀ ਉੱਥੇ ਮਿੱਟੀ ਦਿੱਤੀ ਜਾਊਗੀ। ਇਹਨਾਂ ਬੰਨਾਂ ਵੱਲ ਪਹਿਲਾਂ ਹੀ ਜਿਹੜਾ ਧਿਆਨ ਆ ਉਹ ਦੇਣਾ ਚਾਹੀਦਾ ਸੀਗਾ ਪ੍ਰਸ਼ਾਸਨ ਨੂੰ।
ਦਰਅਸਲ ਜੀ ਪਿ- ਪਿਛਲੇ ਸਾਲ ਵੀ ਰੌਲਾ ਪਿਆ ਸੀ ਵੀ ਇੱਥੇ ਨੋਚਾਂ ਜਿਹੜੀਆਂ ਇਹ ਸ਼ਹਿਰ ਦੀ ਹਿਫਾਜ਼ਤ ਕਰਕੇ ਨਾ ਇੱਥੇ ਨੋਚਾਂ ਜਿਹੜੀਆਂ ਇੱਥੇ ਬੰਨੀਆਂ ਜਾਣ। ਕਿ ਹੁਣ ਸਾਲ ਬਾਅਦ ਜਦੋਂ ਆ ਹੁਣ ਉਹਨੇ ਆ ਵਿਹੜੇ ਬੈਠੀ ਜੰਜ ਤੇ ਵਿੰਨੋ ਕੁੜੀ ਦੇ ਕੰਨ, ਉਹ ਗੱਲ ਬਣੀ ਪਈ ਹੈ। ਜਦੋਂ ਪਾਣੀ ਆਉਂਦਾ ਉਦੋਂ ਰੌਲਾ ਰਾਲਾ ਪੈਂਦਾ, ਉਸ ਤੋਂ ਬਾਅਦ ਕਿੱਥੇ ਜੱਜ ਸੌਂ ਜਾਂਦੇ ਸਾਰੇ ਹੀ। ਕਈ ਸਰਕਾਰਾਂ ਹੋ ਗਈਆਂ, ਕਈਆਂ ਨੇ ਚਲੇ ਜਾਣਾ, ਆ ਵੀ ਆ ਗਈ, ਇਹਨਾਂ ਨੂੰ ਵੀ ਲੋਕਾਂ ਵੇਖ ਲਿਆ। ਇਹ ਨੋਚਾਂ ਪਿਛਲੇ ਸਾਲ ਕਿੰਨਾ ਰੌਲਾ ਪਿਆ ਸੀ ਇੱਥੇ। ਤਾਂ ਨੋਚਾਂ ਦਾ ਇੱਥੇ ਨੋਚਾਂ ਬੱਧੀਆਂ ਹੁਣ ਤੇ ਨੌਬਤ ਆਵੇ ਹੀ ਨਾ।
ਬਿਲਕੁਲ।
ਹਾਂਜੀ।
ਉਹਨਾਂ ਦੇ ਪਿੰਡ ਦਸ ਹਜ਼ਾਰ ਗੱਟਾ ਆਇਆ ਹੈ ਤੇ ਉਹ ਪਟਵਾਰੀ ਸਾਹਿਬ ਕਹਿੰਦੇ ਲੇਬਰ ਨਹੀਂ ਲੈ- ਮਿਲ ਰਹੀ।
ਹਾਂ, ਲੇਬਰ ਨਹੀਂ ਕਹਿੰਦੇ, ਨਰੇਗਾ ਵਾਲੀ ਲੇਬਰ ਨਹੀਂ ਮਿਲਦੀ ਪਈ। ਤੇ ਲੇ- ਉਹੀ ਨਾ, ਨਰੇਗਾ ਵਾਲੇ ਪੈਸੇ ਦੇਣ ਸਾਰਾ ਕੁਝ ਹੋ ਜੇ, ਕਰਨਾ ਹੀ ਨਹੀਂ ਜਦੋਂ ਕੁਛ। ਹੁਣ
ਯਾਨੀ ਕਿ ਇੱਥੇ ਇਕੱਲੇ ਖਾਲੀ ਗੱਟੇ ਲਿਆ ਕੇ ਰੱਖਤੇ ਆ।
ਹੁਣ ਕਾਗਜ਼ਾਂ 'ਚ ਕੰਮ ਹੁੰਦਾ ਪਿਆ ਹੈ, ਪੈਸਾ ਆਇਆ ਹੈ, ਕਾਗਜ਼ਾਂ 'ਚ ਕੰਮ ਹੋਈ ਜਾਂਦਾ ਹੈ, ਬੜਾ ਹੁੰਦਾ ਕੰਮ ਇਸ ਟਾਈਮ ਤਾਂ ਇੱਥੇ ਨਹੀਂ ਹੋ ਰਿਹਾ।
ਪੁਰਾਣੇ ਨੇ।
ਇਹ ਸਾਰਾ ਕਾਗਜ਼ਾਂ 'ਚ ਹੀ ਹੁੰਦਾ, ਹਰੇਕ ਵਾਰੀ ਐਵੇਂ ਹੁੰਦਾ।
ਗੱਟੇ ਜਿਹੜੇ ਖਾਲੀ ਪਏ ਹੋਏ ਆ ਇੱਥੇ,
ਖਾਲੀ ਪਏ ਨੇ ਜੀ। ਉਹ ਟਰਾ- ਕੋਈ ਲੇਬਰ ਲਾਵਣ ਤੇ ਪਹੁੰਚੇਗੀ, ਲੈ ਹੁਕਮ ਹੀ ਨਹੀਂ ਹੈਗਾ ਤੇ ਲਾਵਣ ਉੱਥੇ ਗੱਟੇ ਕੀ ਕਰਨਗੇ? ਉਹ ਟਰਾਲੀ 'ਚ ਪਏ ਨੇ ਉੱਥੇ ਪਿੰਡ 'ਚ, ਕੋਈ ਪੁਰਾਣੇ ਗੱਟੇ ਨੇ ਜੋ ਵੀ ਭਰਨਗੇ, ਕਿਲੋ ਵੀ ਮਿੱਟੀ ਪੈਣੀ ਉਹਦੇ 'ਚ। ਗ- ਗੱਟੇ 'ਚ ਅੱਜ ਤੇ ਲਿਆਵਣ ਤੇ ਫੇਰ ਇਹ ਐਵੇਂ ਬਸ ਨਾ ਹੀ ਹੈਗਾ ਇਹਨਾਂ ਦਾ।
ਹੂੰ
ਹਾਂ,
ਇੱਥੇ ਨਾ ਜੀ ਵੇਖੋ ਸਾਰੇ ਆ, ਮੇਰੇ ਹਿਸਾਬ ਨਾਲ ਸਾਰੇ ਪਿੰਡਾਂ ਦੇ ਬੰਦੇ ਸਾਰੇ ਸਹਿ ਸਹਿ ਕਰਨ ਡਏ ਵੀ ਕੋਈ ਪਤਾ ਨਹੀਂ ਕਦੋਂ ਰੁੜ ਜੇ, ਤੇ ਹੋ ਵੀ ਸਕਦਾ, ਰੁੜ ਵੀ ਸਕਦਾ, ਇਹ ਨਹੀਂ ਪਤਾ, ਇਹਦਾ ਤਬਾਰ ਕੋਈ ਨਹੀਂ ਗਾ ਜਿੰਨਾ ਅਸੀਂ ਤੀਹ ਫੁੱਟ ਦਾ ਵਾਂਸ ਇੱਥੇ ਲਾਉਂਦੇ ਰਹੇ ਜੀ ਅੱਗੇ, ਤੀਹ ਫੁੱਟ ਦਾ ਵਾਂਸ ਥੱਲੇ ਨਹੀਂ ਲੱਗਾ।
ਹੂੰ ਹੂੰ। ਅੱਛਾ।
ਇਹ ਤੁਸੀਂ ਹਿਸਾਬ ਲਾ ਲਓ, ਇਹ ਤੀਹ ਫੁੱਟ ਤੋਂ ਜ਼ਿਆਦਾ ਡੂੰਘਾਈ ਹੋਈ ਹੈ।
ਹੂੰ
ਇਹ ਹਿਸਾਬ ਲਾ ਲਓ ਪਰਲੇ ਪਾਸੇ ਨਿਵਾਣ ਕਿੰਨੀ ਹੈ।
ਜ਼ਿਆਦਾ ਹੋ ਗਈ ਹੋਣੀ ਜੇ ਹਿਸਾਬ ਨਾਲ।
ਬਹੁਤ ਜ਼ਿਆਦਾ ਮੇਰੇ ਹਿਸਾਬ ਨਾਲ ਇੱਥੇ ਪੰਜਾਹ ਫੁੱਟ ਆ, ਜ- ਜਿਵੇਂ ਪਾਣੀ ਬੁਲਾਵੇ ਨਾ ਪੈਣ ਡਿਆ, ਪੰਜਾਹ ਫੁੱਟ ਡੂੰਘਾ ਹੋ ਗਿਆ ਇੱਥੋਂ।
ਹੂੰ
ਮਾੜੀ ਜੀ ਵੀ ਖੁੱਡ ਪੈ ਗਈ ਤੇ ਮਿੰਟੋ ਮਿੰਟੀ ਜਾਣਾ ਪਾਨਾ ਉਹਦਾ।
ਹੂੰ
ਇੱਥੇ ਤਾਂ ਕੱਲ ਦਾ ਹੀ ਚਾਹੀਦਾ, ਉਸੇ ਵੇਲੇ ਵੀ ਪ੍ਰਬੰਧ ਕਰਨਾ ਚਾਹੀਦਾ ਸੀ ਇਹਨਾਂ ਨੂੰ, ਪ੍ਰਸ਼ਾਸਨ ਨੂੰ। ਉਹ ਵਾਕਿਆ ਹੀ ਭਾਊ ਹੋਰਾਂ ਦੀ ਗੱਲ ਕੋਲੋਂ ਕੀ ਪਤਾ ਕਾਗਜ਼ਾਂ 'ਚ ਕੰਮ ਚੱਲੀ ਜਾਂਦਾ ਹੋਵੇ ਇੱਥੇ।
ਤਾਂ ਬਿਲਕੁਲ ਅ, ਤੁਸੀਂ ਅ, ਸੁਣਿਆ ਕਿ ਲੋਕਾਂ ਦਾ ਕਹਿਣਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਉਹ ਕਹਾਵਤ ਜਿਹੜੀ ਆ ਸਿੱਧ ਹੋ ਰਹੀ ਹੈ ਕਿ ਬੂਹੇ ਆਈ ਜੰਨ ਵਿੰਨੋ ਕੁੜੀ ਦੇ ਕੰਨ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਜਾ ਰਹੀ ਆ ਕਿ ਇਸ ਬੰਨ੍ਹ ਦੀ ਜਿਹੜੀ ਸਾਰ ਆ ਉਹ ਲਈ ਜਾਵੇ, ਜਿੱਥੋਂ ਜ਼ਮੀਨ ਖੁਰੀ ਆ ਉੱਥੇ ਗੱਟੇ ਲਗਾਏ ਜਾਣ ਜਾਂ ਪੱਥਰ ਲਗਾਇਆ ਜਾਵੇ ਤਾਂ ਜੋ ਇਸ ਬੰਨ੍ਹ ਨੂੰ ਬਚਾਇਆ ਜਾ ਸਕੇ। ਬੰਨ੍ਹ ਦੇ ਨਾਲ ਨਾਲ ਜਿਹੜੇ ਪਿੰਡ ਆਸ-ਪਾਸ ਪੈਂਦੇ ਆ ਜਾਂ ਸ਼ਹਿਰ ਪੈਂਦਾ, ਫਿਰੋਜ਼ਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਫ- ਫਿਰੋਜ਼ਪੁਰ ਸ਼ਹਿਰ ਵੀ ਜਿਹੜਾ ਉਹ ਇੱਥੋਂ ਥੋੜ੍ਹੀ ਦੂਰ ਆ, ਤਾਂ ਸ਼ਹਿਰ ਨੂੰ ਵੀ ਜਿਹੜਾ ਉਹ ਬਚਾਇਆ ਜਾ ਸਕੇ। ਪਰ ਹਾਲੇ ਤੱਕ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਿਹੜਾ ਨਹੀਂ ਪਹੁੰਚਿਆ। ਪਿੰਡ ਵਾਸੀਆਂ ਦਾ ਕਹਿਣਾ ਕਿ ਇੱਥੇ ਪਟਵਾਰੀ ਸਾਹਿਬ ਪਹੁੰਚੇ ਹੋਏ ਆ, ਉਹ ਗੱਟੇ ਲੈ ਕੇ ਪਹੁੰਚੇ ਆ, ਪਰ ਲੇਬਰ ਜਿਹੜੀ ਆ ਉਹ ਮਿਲ ਨਹੀਂ ਰਹੀ। ਖਾਲੀ ਗੱਟੇ ਜਿਹੜੇ ਪਏ ਉੱਥੇ ਉਹ ਨਜ਼ਰ ਆ ਰਹੇ ਆ। ਅਗਰ ਇਸ ਵੱਲ ਜਲਦ ਕੋਈ ਧਿਆਨ ਨਾ ਦਿੱਤਾ ਗਿਆ ਜਾਂ ਪ੍ਰਸ਼ਾਸਨ ਨੇ ਕੋਈ ਪੁਖਤਾ ਪ੍ਰਬੰਧ ਨਾ ਕੀਤੇ ਤਾਂ ਖਾਲੀ ਗੱਟੇ ਵੀ ਜਿਹੜੇ ਆ ਉਹ ਕਿਸੇ ਕੰਮ ਜਿਹੜੇ ਆ ਉਹ ਨਹੀਂ ਆਉਣਗੇ। ਸੋ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ, ਕਿਉਂਕਿ ਮਸਲਾ ਜਿਹੜਾ ਫਿਰੋਜ਼ਪੁਰ ਸ਼ਹਿਰ ਦਾ, ਆਸ-ਪਾਸ ਵਸਦੇ ਪਿੰਡਾਂ ਦਾ, ਤਾਂ ਵੱਡੀ ਮਾਰ ਜਿਹੜੀ ਆਸ-ਪਾਸ ਪਿੰਡਾਂ ਨੂੰ ਜਿਹੜੀ ਆ ਉਹ ਪਵੇਗੀ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, punjabi lok channel.